ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੇ ਜਿਹੜੇ ਸੂਟ ਨੇ ਉਹ ਲੈ ਕੇ ਆਏ ਆ। ਉਹ ਸਾਰੇ ਸੂਟ ਨੇ ਜਿਹੜੇ ਆਪਣੇ ਵਿਦਆਊਟ ਸਟਿਚਿੰਗ ਨੇ, ਵੈਸੇ ਆਪਾਂ ਰੈਡੀ ਕੀਤੇ ਹੋਏ ਸੂਟ ਸੀਗੇ ਉਹ ਸਾਰੇ। ਹੁਣ ਜਿੱਦਾਂ ਰੱਖੜੀ ਤੇ ਆਪਾਂ ਸੇਲ ਕੱਢੀ ਹੁੰਨੇ ਆ, ਉਹਨਾਂ ਵਿੱਚ ਉਹ ਵਾਲੇ ਸੂਟ ਨੇ ਜਿਹੜੇ ਸੇਲ ਕੀਤੇ ਹੋਏ, ਉਹਨਾਂ ਨਾਲ ਹੁਣ ਆਪਾਂ ਦੁਪੱਟੇ ਰੈਡੀ ਕੀਤੇ ਸੀ, ਨਾਲ ਉਹ ਵਿਦਆਊਟ ਦੁਪੱਟੇ ਸੀਗੇ। ਕੁਝ ਕੁ ਸੂਟ ਸੀਗੇ ਵਿਦਆਊਟ ਦੁਪੱਟਾ, ਕੁਝ ਸੂਟਾਂ ਨਾਲ ਦੁਪੱਟੇ ਜਿਹੜੇ ਉਹ ਹੈਗੇ ਸੀਗੇ ਆਪਣੇ। ਠੀਕ ਹੈ ਜੀ, ਤਾਂ ਤੁਸੀਂ ਸਾਰੇ ਜਣੇ ਉਹ ਸੂਟਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੇ ਲੱਗੇ ਸੂਟ। ਤੇ ਵੈਸੇ ਤਾਂ ਆਪਾਂ ਸਾਰੇ ਸੂਟ ਔਨ ਆਰਡਰ he ready ਕਰਦੇ ਆ, ਤੇ ਜਿੱਦਾਂ ਦੀ ਵੀ ਚੋਇਸ ਹੈ ਕਿਸੇ ਦੇ, ਆਪਾਂ ਸਾਰਾ ਸੇਮ ਸਟਾਫ, ਸਾਰਾ ਕੁਝ ਆਪਾਂ ਸੇਮ ਹੀ ਕਰ ਦਿੰਨੇ ਹੁੰਨੇ ਆ ਰੈਡੀ ਆਪਾਂ ਸੂਟ। ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਨੂੰ ਡਿਜ਼ਾਈਨ ਹੈ ਜਿਹੜਾ ਉਹ ਦਿਖਾ ਸਕਦੇ ਹੋ, ਬਟ ਇਹ ਸੂਟ ਆਪਾਂ ਰੈਡੀ ਕੀਤੇ ਹੋਏ ਸੀਗੇ ਖੁਦ ਹੀ। ਓਕੇ ਜੀ, ਹੈਂਡ ਵਰਕ ਦੇ ਸੂਟ ਨੇ ਸਾਰੇ ਉਹ। ਵੀਡੀਓ ਨਾਲ ਜੁੜੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ। ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ ਇਹ ਸੇਲ ਹੋਏ ਹੋਏ ਆਪਣੇ। ਤੇ ਇਹ ਹੈਗੇ ਜੀ ਆਪਣਾ ਫਸਟ ਸੂਟ ਹੈ ਜਿਹੜਾ, ਇਹ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ, ਕਾਫੀ ਸ਼ੇਡ ਆ ਇਹਦਾ, ਬਹੁਤ ਸੋਹਣਾ ਇਹਦਾ ਸਟੱਫ ਹੈ, ਪਿਓਰ ਔਰਗੈਂਜ਼ਾ ਤੇ ਬਣਿਆ ਹੋਇਆ ਸੂਟ ਹੈ ਇਹ, ਤੁਸੀਂ ਦੇਖ ਸਕਦੇ ਹੋ। ਵਰਕ ਦੇਖੋ ਤੁਸੀਂ, ਕਿੰਨਾ ਸੋਹਣਾ ਪਿਆਰਾ ਜਿਹਾ ਜਿਹੜਾ ਹੈਗਾ ਇਹਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇਹਦੀ ਡਿਜ਼ਾਈਨਿੰਗ ਹੈ ਜਿਹੜੀ ਉਹ ਬਣੀ ਹੋਈ ਹੈ। ਇਦਾਂ ਘੇਰੇ ਦੇ ਉੱਪਰ ਹੈਂਡ ਵਰਕ ਹੈ ਜਿਹੜਾ ਉਹ ਦਿੱਤਾ ਹੋਇਆ, ਠੀਕ ਹੈ ਜੀ। ਉੱਪਰ ਇਹਦੇ ਹੈਗੀਆਂ ਜਿਹੜੀਆਂ ਇਦਾਂ ਪੈਨਲ ਨੇ ਜਿਹੜੇ ਉਹ 3 ਪੈਨਲ ਬਣੇ ਹੋਏ ਆ ਇਹਦੇ ਉੱਪਰ। ਸਾਰਾ ਇਹਦੇ ਵਿੱਚ ਹੈਂਡ ਦਾ ਹੀ ਕੰਮ ਹੋਇਆ ਹੋਇਆ ਹੈ। ਬਹੁਤ ਸੋਹਣਾ ਪਿਓਰ ਔਰਗੈਂਜ਼ਾ ਦਾ ਸਟੱਫ ਹੈ ਜੀ ਇਹ। ਤੇ ਬਾਟਮ ਹੈ ਜਿਹੜੀ ਇਹਦੇ ਨਾਲ ਉਹ ਹੈਗੀ ਹੈਗੀ ਆਫ ਵਾਈਟ, ਠੀਕ ਹੈ ਜੀ। ਸਿਲਕ ਦੀ ਬਾਟਮ ਹੈ, ਆਫ ਵਾਈਟ ਸੈਮੀ ਸਿਲਕ ਦੇ ਵਿੱਚ ਆਪਾਂ ਰੈਡੀ ਕੀਤੀ ਹੈ। ਜਿਹੜਾ ਪੌਂਚਾ ਇਹਦਾ, ਪੌਂਚੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਨੀਟ ਐਂਡ ਕਲੀਨ ਜਿਹਾ ਜਿਹੜਾ ਹੈਗਾ ਵਰਕ ਆਪਣਾ ਹੋਇਆ ਹੋਇਆ। ਬਹੁਤ ਪਿਆਰਾ ਜਿਹਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਇਹ ਵਾਲਾ ਵੀ। ਤੇ ਦੁਪੱਟਾ ਜਿਹੜਾ ਹੈਗਾ ਉਹ ਦੁਪੱਟਾ ਆਪਾਂ ਇਹਦੇ ਨਾਲ ਇਦਾਂ ਰੈਡੀ ਕੀਤਾ। ਇਹ ਦੁਪੱਟੇ ਆਪਾਂ ਕਸਟਮਰ ਦੀ ਚੋਇਸ ਤੇ ਹੀ ਰੈਡੀ ਕਰਦੇ ਹਾਂ, ਜਿਹੜੇ ਸੂਟ ਆਪਾਂ ਪਹਿਲਾਂ ਰੈਡੀ ਕਰਕੇ ਰੱਖੇ ਹੁੰਦੇ ਆ। ਇਹ ਵੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹਨੂੰ ਇਦਾਂ ਟਾਈ ਡਾਈ ਕੀਤਾ ਆਪਾਂ ਨੇ, ਠੀਕ ਹੈ ਜੀ। ਫਿਰ ਇਹਦੇ ਉੱਪਰ ਕਸਟਮਰ ਦੀ ਚੋਇਸ ਅਕੋਰਡਿੰਗ ਨਾ ਇਹਦੇ ਉੱਪਰ ਕੱਟ ਵਰਕ ਕੀਤਾ ਆਪਾਂ ਨੇ ਹੈਂਡ ਵਰਕ ਦਾ ਸਾਰਾ। ਬਹੁਤ ਸੋਹਣਾ ਸਿਤਾਰਾ ਤੇ ਜਰੀ ਨਾਲ ਆਪਾਂ ਜਿਹੜਾ ਹੈਗਾ ਤੇ ਹੈਂਡ ਵਰਕ ਹੈ ਉਹ ਕੀਤਾ ਹੋਇਆ, ਠੀਕ ਹੈ ਜੀ। ਨੈਕਸਟ ਸੂਟ ਦਿਖਾਉਣੇ ਆਪਾਂ, ਉਹ ਸੇਮ ਹੀ ਸੂਟ ਹੈ, ਇਹਦੇ ਨਾਲ ਦਾ ਹੀ ਆ ਸੂਟ ਉਹ। ਦੇਖੋ ਜੀ, ਇਹ ਗ੍ਰੇ ਕਲਰ ਦੇ ਵਿੱਚ ਸੀਗਾ ਜਿਹੜਾ ਆਪਾਂ ਨੇ ਰੈਡੀ ਕੀਤਾ ਸੀ। ਇਹਦੇ ਉੱਪਰ ਸੇਮ ਡਿਜ਼ਾਈਨ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ, ਸੇਮ ਹੀ ਡਿਜ਼ਾਈਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਵੀ ਜਿਹੜੀ ਬਾਟਮ ਹੈ ਉਹ ਆਫ ਵਾਈਟ ਹੈਗੀ ਬਾਟਮ ਇਹਦੀ ਵੀ। ਇਦਾਂ ਸੇਮ ਹੀ ਬਾਟਮ ਦੇ ਉੱਪਰ ਹੈ ਜਿਹੜਾ ਵਰਕ ਹੋਇਆ ਹੋਇਆ ਉਹ ਤੁਸੀਂ ਦੇਖੋ ਕਿੰਨਾ ਵਧੀਆ ਪੌਂਚੇ ਤੇ ਕੰਮ ਹੈ ਜਿਹੜਾ ਉਹ ਹੋਇਆ ਹੋਇਆ। ਤੇ ਸੇਮ ਹੀ ਆਪਾਂ ਇਹਦੇ ਨਾਲ ਜਿਹੜਾ ਹੈਗਾ ਜੀ ਦੁਪੱਟਾ ਰੈਡੀ ਕੀਤਾ ਹੈ। ਦੇਖੋ ਟਾਈ ਡਾਈ ਆਪਾਂ ਦੁਪੱਟਾ ਰੱਖਿਆ ਵੀ, ਤੇ ਫੋਰ ਸਾਈਡ ਕੱਟ ਵਰਕ ਹੈ ਜਿਹੜਾ ਉਹ ਦਿੱਤਾ ਹੋਇਆ ਹੈ। ਓਕੇ ਜੀ, ਤੇ ਹੁਣ ਸੀਗਾ ਆਪਣਾ ਆਹ ਵਾਲਾ ਸੂਟ, ਬਹੁਤ ਪਿਆਰਾ ਜਿਹਾ ਸੂਟ ਹੈ, ਬਹੁਤ ਡਿਮਾਂਡ ਦੇ ਵਿੱਚ ਸੂਟ ਸੀਗਾ ਇਹ। ਇਹ ਆਪਣੇ ਕੋਲੇ ਓਨਲੀ 2 ਪੀਸ ਹੀ ਬਚੇ ਹੋਏ ਸੀਗੇ, ਇਹ ਦੋਵੇਂ ਹੀ ਸੇਲ ਹੋ ਗਏ। ਇਹ ਆਪਾਂ WhatsApp ਤੇ ਸਟੇਟਸ ਲਗਾਉਣੇ ਹੁੰਦੇ ਆ ਸਾਰੇ ਸੂਟਾਂ ਦੇ, ਤੇ ਵੀਡੀਓ ਦੇਖ ਕੇ ਇਦਾਂ ਹੀ ਨਾ ਛੱਡਿਆ ਕਰੋ। ਬੇਸ਼ੱਕ ਤੁਸੀਂ ਸੂਟ ਨਹੀਂ ਲੈਣਾ ਹੁੰਦਾ, ਬਟ ਕਈ ਵਾਰ ਆਪਾਂ ਨੂੰ ਨਾ ਇਦਾਂ ਆਫ ਪ੍ਰਾਈਸ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਉਹ ਮਿਲ ਜਾਂਦੇ। ਆਪਾਂ ਤੁਹਾਨੂੰ ਇਦਾਂ ਜਿਹੜੇ ਹੈਗੇ ਤਾਂ ਕਿ ਸਾਰਿਆਂ ਨੂੰ ਤੁਸੀਂ ਆਫਰ ਦਾ ਸਾਰੇ ਹੀ ਵਧੀਆ ਲੈ ਲਓ ਸੂਟ, ਹਨਾ, ਆਫਰ 'ਚ ਵਧੀਆ ਮਿਲ ਜਾਂਦੇ ਨੇ ਸੂਟ। ਵੈਸੇ ਹੁਣ ਸੀਜ਼ਨ ਆ ਚੁੱਕਿਆ ਜੀ, ਹੁਣ ਆਫਰ ਤੇ ਤਾਂ ਤੁਹਾਨੂੰ ਇਦਾਂ ਚਲੋ ਹੁੰਦੀ ਹੈ, ਕਈ ਵਾਰ ਆਪਾਂ ਲਗਾਉਂਦੇ ਰਹਿੰਦੇ ਆ, ਪਰ ਹੁਣ ਜਿਹੜੇ ਹੋਣਗੇ ਸਾਰੇ ਸੂਟ ਆਪਾਂ ਔਨ ਆਰਡਰ he ready ਕਰਦੇ ਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਨੂੰ ਡਿਜ਼ਾਈਨ ਹੈ ਜਿਹੜਾ ਉਹ ਭੇਜ ਸਕਦੇ ਹੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.